ਇਹ ਜੀ ਕੱਲ ਸਾਡੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੀਆਂ ਅਸੀਂ ਮੋਬਾਈਲ ਪੈਟਰੋਲਿੰਗ ਲਗਾਈ ਸੀ, ਫਲਾਈਂਗ ਸਕੁਐਡ, ਇੱਕ ਮੋਬਾਈਲ ਫਲਾਈਂਗ ਸਕੁਐਡ ਗਠਿਤ ਕੀਤਾ ਗਿਆ ਹੈ। ਉਹਨਾਂ ਦੀ ਮਦਦ ਨਾਲ ਸਾਡੇ ਸਬ ਇੰਸਪੈਕਟਰ ਸੁਲੱਖਣ ਸਿੰਘ, ਉਹਨਾਂ ਦੀ ਟੀਮ ਨੇ ਜਿਹੜੇ ਇਹ ਦੋ ਜਿਹੜੇ ਵਿਅਕਤੀ ਕਾਬੂ ਕੀਤੇ ਨੇ, ਜਿਨ੍ਹਾਂ ਪਾਸੋਂ ਇੱਕ ਈ ਰਿਕਸ਼ਾ ਤੇ ਈ ਰਿਕਸ਼ੇ ਦੇ ਉੱਤੇ ਇਹ ਜਿਹੜੀਆਂ BRTS ਤੇ ਸਮਾਰਟ ਪ੍ਰੋਜੈਕਟ ਦੀਆਂ ਗਰਿੱਲਾਂ ਉਤਾਰਦੇ ਸੀ ਰਾਤ ਨੂੰ, ਉਹ ਇਹਨਾਂ ਕੋਲ ਬਰਾਮਦ ਕੀਤੀਆਂ ਗਈਆਂ ਨੇ।
ਸਰ, ਕੌਣ ਹੈ ਜੀ, ਕੀ ਕੰਮ ਕਰਦੇ ਮੁੰਡੇ?
ਇਹ ਬਿਲਕੁਲ ਵਿਹਲੇ ਨੇ ਜੀ। ਇਹ ਇਹਨਾਂ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ ਤੇ ਇਹ ਜਿਹੜੇ ਆ ਨਸ਼ਾ ਕਰਨ ਦੇ ਵੀ ਆਦੀ ਨੇ ਦੋਨੋਂ ਜਾਣੇ। ਤੇ ਇਹ ਪਿਛਲੇ ਕੁਝ ਸਮੇਂ ਤੋਂ ਸਾਡੇ ਕਾਫੀ ਇਹਨਾਂ ਦੀ ਸ਼ਿਕਾਇਤਾਂ ਵੀ ਆ ਰਹੀਆਂ ਸੀ ਗਰਿੱਲਾਂ ਉਤਾਰਨ ਦੀਆਂ, ਤੇ ਇਹ ਜਿਹੜੀ ਸਾਡੀ ਮੋਬਾਈਲ ਟੀਮ ਤੇ ਸਾਡੇ ਸਬ ਇੰਸਪੈਕਟਰ ਸੁਲੱਖਣ ਸਿੰਘ ਉਹਨਾਂ ਨੇ ਕਾਬੂ ਕਰਕੇ ਸਾਨੂੰ ਇਹ ਕਾਮਯਾਬੀ ਮਿਲੀ ਹੈ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਜੀ ਇਹੀ ਪੜਤਾਲ ਕਰ ਰਹੇ ਆ, ਇਹਨਾਂ ਤੇ ਮੁਕੱਦਮਾ ਪਹਿਲਾਂ ਵੀ ਆ। ਇਹ ਜਿਹੜੇ ਆ ਇਹ ਆਦੀ ਨੇ ਜੀ ਚੋਰੀ ਕਰਨ ਦੇ, ਤੇ ਸਾਡੇ ਇੱਥੇ ਇੱਕ ਪ੍ਰਾਇਮਰੀ ਹੈਲਥ ਸੈਂਟਰ ਵਿੱਚ ਚੋਰੀ ਹੋਈ ਸੀਗੀ, ਉਹ ਮੁਕੱਦਮਾ ਦਰਜ ਹੈ ਸਾਡੇ ਕੋਲ। ਉੱਥੋਂ ਹੀ ਇਹਨਾਂ ਨੇ ਇੱਕ ਬੈਟਰੀਆਂ ਤੇ ਇਨਵਰਟਰ ਚੋਰੀ ਕਰਕੇ ਲੈ ਗਏ ਸੀਗੇ ਤਾਲਾ ਤੋੜ ਕੇ, ਉਹ ਵੀ ਇਹਨਾਂ ਕੋਲੋਂ ਅਸੀਂ ਬਰਾਮਦ ਕਰ ਲਈ।
ਜਿਸ ਬੈਟਰੀ ਰਿਕਸ਼ੇ ਵਿੱਚ ਲੈ ਕੇ ਆਏ ਨੇ, ਇਹਨਾਂ ਦਾ ਆਪਣਾ ਜਾਂ ਕਿਰਾਏ ਤੇ?
ਇਹ ਬਿਲਕੁਲ ਜੀ, ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ। ਇਹਨਾਂ ਦਾ ਆਪਣਾ ਨਹੀਂ ਹੈਗਾ ਜੀ ਆਟੋ ਰਿਕਸ਼ਾ, ਈ ਰਿਕਸ਼ਾ, ਤੇ ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹਨਾਂ ਕੋਲੋਂ ਕਿੱਥੋਂ ਇਹ ਜਿਹੜਾ ਇਹ ਆਇਆ ਈ ਰਿਕਸ਼ਾ।
ਸਰ, ਕਿੰਨੇ ਸਾਥੀ ਇਹਨਾਂ ਦੇ ਹੋਰ ਵੀ ਹੈਗੇ ਜੀ ਇਹਨਾਂ ਦੇ?
ਇਹ ਬਿਲਕੁਲ ਇਹ ਅਜੇ ਤੇ ਦੋ ਹੀ ਪਤਾ ਲੱਗਾ ਜੀ ਸਾਨੂੰ। ਫਰਦਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ।
ਲੱਗਦਾ ਨਹੀਂ ਕਿ ਬਿਨਾਂ ਪ੍ਰੂਫ ਅੱਜ ਕੱਲ੍ਹ ਕਿਰਾਏ ਤੇ ਮਿਲ ਜਾਂਦੇ ਨੇ ਬੈਟਰੀ ਰਿਕਸ਼ੇ ਤੇ ਕ੍ਰਾਈਮ ਕਰਕੇ ਚਲੇ ਜਾਂਦੇ ਨੇ, ਇਸ ਤੇ ਠੱਲ ਪੈਣੀ ਚਾਹੀਦੀ ਹੈ?
ਬਿਲਕੁਲ ਜੀ, ਇਹ ਜਿਹੜਾ ਸਾਰੇ ਜਿਹੜੇ ਕਿਰਾਏ ਤੇ ਦਿੰਦੇ ਆ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਇਹੀ ਦੱਸਣਾ ਚਾਹੁੰਦੇ ਆ ਵੀ ਜੋ ਵੀ ਇਹ ਰੈਂਟ ਤੇ ਦਿੰਦੇ ਆ ਤਾਂ ਉਹਨਾਂ ਨੂੰ ਪੂਰਾ ਪੜਤਾਲ ਕਰਕੇ ਉਹਨਾਂ ਨੂੰ ਦੇਣ ਤੇ ਇਹਨਾਂ ਦੇ ਉੱਤੇ ਨੰਬਰ ਵੀ ਰਿਕਸ਼ਿਆਂ ਤੇ ਲਗਵਾਉਣ।
ਸਰ, ਇਹ ਕਿਹੜਾ ਨਸ਼ਾ ਕਰਦੇ ਸੀ ਸਰ?
ਇਹ ਨਸ਼ਾ ਅਜੇ ਜੀ ਇਹ ਕੈਪਸੂਲ ਤੇ ਗੋਲੀਆਂ ਹੀ ਇਹ ਖਾਂਦੇ ਨੇ ਇਹਨਾਂ ਦੇ ਦੱਸਣ ਮੁਤਾਬਕ।
ਸਰ, ਬੈਟਰੀ 'ਚ ਸਰ ਇੰਜੈਕਸ਼ਨ ਵਗੈਰਾ ਪਏ?
ਬੈਟਰੀ ਦੇ ਵਿੱਚ ਨਹੀਂ, ਉਹ ਹੀ ਅਸੀਂ ਦੇਖਣਾ ਅਜੇ, ਪੜਤਾਲ ਕਰ ਲੈਂਦੇ ਆ ਜੀ ਉਹਦੇ ਬਾਰੇ।
ਮੋਬਾਈਲ ਸਕੁਐਡ ਟੀਮ ਆਈ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਬੜੀ ਜਿਹੜੀ ਮੋਬਾਈਲ ਸਕੁਆਡ ਟੀਮ ਹੈ, ਇਹ ਬੜੀ ਇਫੈਕਟਿਵ ਹੋ ਰਹੀ ਹੈ ਜੀ। ਇਹ ਸਾਰੇ ਥਾਣਿਆਂ ਦੇ ਵਿੱਚ ਗਠਿਤ ਕੀਤੀ ਗਈ ਹੈ ਤੇ ਇਹ ਸਾਡੀ ਇਸੇ ਟੀਮ ਦੀ ਮਦਦ ਦੇ ਨਾਲ ਹੀ ਜਿਹੜਾ ਹੈ ਇਹ ਕਾਬੂ ਆਏ ਨੇ ਜੀ ਸਾਡੇ।
ਸਰ, ਹੁਣ ਕਿਹੜੀ ਧਾਰਾ ਲਾ ਕੇ ਇਹਨਾਂ ਨੂੰ ਪਰਚਾ ਦਰਜ ਕੀਤਾ?
ਇਹ ਜੀ 457 380 ਦੇ ਤਹਿਤ ਜਿਹੜਾ ਹੈ ਅਸੀਂ ਇਹ ਮੁਕੱਦਮਾ ਦਰਜ ਸੀਗਾ ਸਾਡੇ ਕੋਲ, ਤਾਂ ਉਹਦੇ ਵਿੱਚ ਇਹਨਾਂ ਦੀ ਇਹੀ ਗ੍ਰਿਫਤਾਰੀ ਪਾਈ ਹੈ।
ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਇਸ ਨਾਲ ਕੋ ਅਸੀਂ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਅੱਜ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਅਸੀਂ ਹੋਰ ਵੀ ਜਿਹੜੀਆਂ ਇਹਨਾਂ ਕੋਲ ਚੋਰੀਆਂ ਕੀਤੀਆਂ ਜਾਂ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਹੋਣਗੇ, ਉਹਨਾਂ ਬਾਰੇ ਵੀ ਅਸੀਂ ਪੜਤਾਲ ਕਰਾਂਗੇ।
ਹੋ ਗਿਆ ਜੀ? ਹੋ ਗਿਆ, ਕਰ ਲੈਂਦਾ।